ਮੁਹਾਲੀ ਤੋਂ ਚੁੱਕਿਆ ਹੋਇਆ ਇੱਕ ਨਿੱਜੀ ਚੈਨਲ ਦਾ ਐਂਕਰ ਅਤੇ ਪੱਤਰਕਾਰ ਮਿਲਿਆ ਕੋਟਕਪੂਰੇ ਤੋਂ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਜੀ। ਅੱਜ ਇੱਕ ਖਬਰ ਸਾਹਮਣੇ ਆਈ ਹੈ ਕਿ ਮੁਹਾਲੀ ਤੋਂ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੂੰ ਨਿਹੰਗ ਸਿੰਘ ਬਾਣੇ ਦੇ ਵਿੱਚ ਕੁਝ ਸ਼ਖਸ ਲੈ ਕੇ ਆਏ ਸਨ ਅਤੇ ਉਹਨਾਂ ਵੱਲੋਂ ਉਸ ਐਂਕਰ ਨੂੰ ਕੋਟਕਪੂਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਗਿਆ ਸੀ। ਜਦੋਂ ਇਸ ਬਾਰੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੂੰ ਪਤਾ ਲੱਗਾ ਤਾਂ ਉਹਨਾਂ ਉਹਨਾਂ ਵੱਲੋਂ Kotkapura Police ਦੇ ਧਿਆਨ ਵਿੱਚ ਲਿਆਂਦਾ ਗਿਆ ਅਤੇ Kotkapura Police ਵੱਲੋਂ ਰੈਸਕਿਊ ਕਰਕੇ ਉਸ ਪੱਤਰਕਾਰ ਨੂੰ ਉੱਥੋਂ ਲਿਆਂਦਾ ਗਿਆ ਅਤੇ ਉਹਨਾਂ ਨੂੰ ਵਾਪਸ ਉੱਥੇ ਭੇਜ ਦਿੱਤਾ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਸਾਰੀ ਘਟਨਾ ਬਾਰੇ ਕੀ ਜਾਣਕਾਰੀ ਸਾਂਝੀ ਕਰਦੇ ਨੇ ਐਂਕਰ ਗੁਰਪਾਲ ਸਿੰਘ ਅਤੇ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਗੁਰਦੁਆਰਾ ਕਮੇਟੀ ਦੇ ਪ੍ਰਬੰਧਕ ਮੈਂਬਰ।
ਮੇਰਾ ਨਾਮ ਗੁਰਪਿਆਰ ਸਿੰਘ ਹੈ। ਕੱਲ੍ਹ ਮੈਨੂੰ ਜਿਹੜਾ ਡਿਊਟੀ ਦੌਰਾਨ ਸਾਢੇ ਕੁ ਪੰਜ ਵਜੇ ਕਿਡਨੈਪਿੰਗ ਕਰ ਲਈ ਗਈ ਸੀ ਕੁਝ ਨਿਹੰਗ ਸਿੰਘਾਂ ਵੱਲੋਂ, ਅ, ਤੇ ਉਸ ਤੋਂ ਬਾਅਦ ਜਿਵੇਂ ਹੀ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਾਂ ਪੂਰਾ ਪੂਰਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਐਕਟਿਵ ਹੋ ਜਾਂਦਾ ਹੈ। ਇਹ ਹੈ ਆਪਾਂ ਤੇ ਅੱਜ ਦੇਖ ਵੀ ਲਿਆ ਕਿ ਪੰਜਾਬ ਪੁਲਿਸ ਹਮੇਸ਼ਾ ਜਿਹੜਾ ਅ, ਮਦਦ ਲਈ ਹਰ ਵੇਲੇ ਤਿਆਰ ਰਹਿੰਦੀ ਹੈ। ਸਾਰੀ ਰਾਤ ਮੇਰੇ ਨਾਲ ਨਾਲ ਰਹੀ ਅਤੇ ਆਰੋਪੀਆਂ ਦਾ ਜਿਹੜਾ ਦਮ ਨਹੀਂ ਪਿਆ ਮੈਨੂੰ ਹੱਥ ਲਾ ਸਕਣ ਉਹ। ਬੇਸ਼ੱਕ ਉਹਨਾਂ ਨੇ ਮੇਰੀ ਕਿਡਨੈਪਿੰਗ ਕੀਤੀ ਸੀ, ਪਰ ਉਹਨਾਂ ਦੇ ਵਿੱਚ ਡਰ ਦਾ ਇੰਨਾ ਮਾਹੌਲ ਸੀ ਕਿ ਉਹ ਮੈਨੂੰ ਕੁਝ ਕਰ ਨਹੀਂ ਸਕੇ। ਪੂਰੇ ਪ੍ਰਸ਼ਾਸਨ ਦਾ, Kotkapura Police, so thank you. ਅੱਜ ਮੈਂ ਸੇਫ ਹਾਂ। ਐਸਆਈ ਕੋਟਕਪੂਰਾ ਥਾਣੇ ਦੇ ਵਿੱਚ ਇਹ ਨਾਲ ਦੀ ਨਾਲ ਪਹੁੰਚ ਕੇ ਵਿਦਇਨ ਪੰਜ ਮਿੰਟ ਦੇ ਅੰਦਰ, ਸੋ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ।
ਨਹੀਂ, ਸਾਨੂੰ ਕੋਈ ਉਹਨਾਂ ਦੇ ਪਿਛੋਕੜ ਮਸਲੇ ਬਾਰੇ ਕੋਈ ਪਤਾ ਨਹੀਂ ਹੈਗਾ ਅੱਜ ਗੁਰੂ ਨਾਨਕ ਦੇਵ ਪਾਤਸ਼ਾਹੀ ਦਾ ਪ੍ਰਕਾਸ਼ ਦਿਵਸ ਸੀ।
ਜੀ।
ਦੋ ਵਜੇ ਤੋਂ ਹੀ ਦੀਵਾਨ ਸ਼ੁਰੂ ਨੇ, ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ ਨੇ। ਦਲ ਪੰਥ ਦਾ ਵੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵੀ ਪੰਜਵਾਂ ਤਖਤ ਦਾ ਵਰਤਾਰਾ ਹੋਇਆ, ਉਹਨਾਂ ਨੇ ਵੀ ਜੋੜ ਮੇਲਾ ਇੱਥੇ ਮਨਾਇਆ। ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਚੋਂ, ਇਲਾਕਿਆਂ ਚੋਂ ਸੰਗਤਾਂ, ਨਿਹੰਗ ਸਿੰਘ ਵੀ ਆਉਂਦੇ ਨੇ ਤੇ ਉਹ ਵੀ ਆਏ ਨੇ। ਸਾਡੀ ਕੋਈ ਉਹਨਾਂ ਨਾਲ ਕਿਸੇ ਨਾਲ ਜਾਣ ਪਛਾਣ ਨਹੀਂ, ਨਾ ਜਿਹੜਾ ਮੁੰਡਾ ਉਹਨਾਂ ਨੇ ਕਿਡਨੈਪ ਕੀਤਾ ਹੈ ਜਾਂ ਕਿ ਉਹਦੇ ਨਾਲ ਵੀ ਕੋਈ ਜਾਣ ਪਛਾਣ ਨਹੀਂ, ਲਿਆਉਣ ਵਾਲਾ ਨਾਲ ਵੀ ਨਹੀਂ।
ਅਹ ਜਦ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਗਲਤ ਨੇ, ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਨਹੀਂ, ਇੱਥੇ ਤਾਂ ਜਦੋਂ ਉਹਨਾਂ ਦਾ ਝਗੜਾ ਹੋਇਆ, ਕੋਈ ਉਹਦੇ ਵਾਲ ਵੂਲ ਜੇ ਖੁੱਲ੍ਹੇ ਸੀ। ਮੈਂ ਦਰਬਾਰ 'ਚੋਂ ਆਇਆ ਸੀ, ਕੋਈ ਤਕਰੀਬਨ ਅੱਠ ਵਜੇ ਦਾ ਟਾਈਮ ਸੀ। ਮੈਂ ਇੰਟਰਫੇਅਰ ਕੀਤਾ ਵੀ ਗੱਲ ਕੀ, ਮੇਰੇ ਸਥਾਨ 'ਤੇ ਕਿਉਂ ਤੁਸੀਂ ਕਿਸੇ ਬੰਦੇ ਨੂੰ ਕੁੱਟਮਾਰ ਕਰ ਰਹੇ ਹੋ? ਉਦੋਂ ਮੈਨੂੰ ਉਹਨਾਂ ਦਾ ਪਤਾ ਲੱਗਿਆ ਵੀ ਕੋਈ ਪੈਸਿਆਂ ਦਾ ਦੇਣ ਲੈਣ ਇਹਨਾਂ ਦਾ। ਫਿਰ ਮੈਂ ਉਸ ਵੇਲੇ ਪੁਲਿਸ ਨੂੰ ਕਨਫਰਮ ਕਰ ਦਿੱਤਾ ਫੋਨ 'ਤੇ। ਐਸ ਐਸ ਸਾਹਿਬ ਦਾ ਫੋਨ ਕੁਦਰਤੀ ਬੰਦ ਸੀ, ਮੁਨਸ਼ੀ ਸਾਹਿਬ ਨੂੰ ਫੋਨ ਕੀਤਾ। ਵੈਸੇ ਇੱਕ ਫੋਨ ਉਹਨਾਂ ਨੂੰ ਪਹਿਲਾਂ ਹੀ ਲੱਗ ਗਿਆ ਸੀ ਪੁਲਿਸ ਨੂੰ। ਪੁਲਿਸ ਪਾਰਟੀ ਮੌਕੇ 'ਤੇ ਆ ਗਈ ਸੀ ਤੇ ਜੋ ਉਹਨਾਂ ਨੇ ਸਿਸਟੀ ਪੁਲਿਸ ਪਾਰਟੀ ਨੇ, ਮੇਰਾ ਫਰਜ਼ ਬਣਦਾ ਸੀ ਵੀ ਜੇ ਕੋਈ ਮੇਰੇ ਸਥਾਨ 'ਤੇ ਇਹਨੂੰ ਕੁੱਟਮਾਰ ਕਰਦਾ ਜਾਂ ਲੜਦਾ ਹੈ, ਉਹਨੂੰ ਬਚਾਉਣਾ ਜਾਂ ਉਹਨੂੰ ਪਾਰਟੀ ਨੂੰ ਫੜਨਾ। ਮੈਂ ਬਿਜੀ ਸੀ ਜ਼ਿਆਦਾ ਜੋੜ ਮੇਲੇ ਹੋਣ ਕਰਕੇ, ਤੇ ਅਸੀਂ ਪੁਲਿਸ ਨੂੰ ਅੱਗੇ ਵੀ ਇਸ ਤਰ੍ਹਾਂ ਦੀ ਕੋਈ ਨਾ ਕੋਈ ਘਟਨਾ ਆਈ ਜਾਂਦੀ ਹੈ, ਤਾਂ ਅਸੀਂ ਤਾਂ ਉਸ ਵੇਲੇ ਪੁਲਿਸ ਨੂੰ ਕੋਈ ਘਰੋਂ ਲੜਕੀ ਭੱਜ ਕੇ ਆ ਜਾਵੇ ਜਾਂ ਕੋਈ ਲੜਕਾ ਆ ਜਾਵੇ ਜਾਂ ਕਿਸ ਤਰ੍ਹਾਂ ਸਾਨੂੰ ਸ਼ੱਕੀ ਬੰਦਾ ਦਿਖਦਾ ਹੈ।
ਬਾਬਾ ਜੀ, ਜਿਹੜੇ ਉਹ ਬੰਦੇ ਲੈ ਕੇ ਆਏ ਸੀ, ਉਹ ਨਿਹੰਗ ਸਿੰਘ ਦੇ ਬਾਣੇ ਚ ਸੀ?
ਹਾਂ, ਹੈ ਨਿਹੰਗ ਸਿੰਘ ਦੇ ਬਾਰੇ।
ਕੁਛ ਪਤਾ ਲੱਗਾ ਕਿੱਧਰ ਗਏ ਆ?
ਨਹੀਂ, ਸਾਨੂੰ ਨਹੀਂ ਪਤਾ ਲੱਗਿਆ। ਅਸੀਂ ਤਾਂ ਉਦੋਂ ਵੀ ਜਦੋਂ ਪੁਲਿਸ ਪਾਰਟੀ ਵੀ ਆਈ, ਉਹ ਵੀ ਮੇਰੇ ਮੱਥੇ ਨਹੀਂ ਲੱਗੇ। ਉਹਨਾਂ ਨੂੰ ਮੈਂ ਮੁਨਸ਼ੀ ਨੂੰ ਕਿਹਾ, ਉਹ ਕਹਿੰਦੇ ਆ ਗਏ। ਜਦੋਂ ਪੁਲਿਸ ਪਾਰਟੀ ਮੈਂ ਇੰਟਰ ਹੁੰਦੀ ਦੇਖ ਲਈ ਸੀ ਤੇ ਪਰ ਉਹ ਉੱਥੇ ਚਾਰ ਪੰਜ ਸੇਵਾਦਾਰ ਆਲੇ ਦੁਆਲੇ ਕਰਦੇ ਵੀ ਇਹਨੂੰ ਕਿਸੇ ਨੇ ਹੱਥ ਨਹੀਂ ਲਾਉਣਾ ਤੇ ਕੋਈ ਭੱਜੇ ਨਾ ਇਹਦੇ 'ਚ।
ਬੰਦੇ ਭੱਜ ਗਏ?
ਉਹ ਬਾਅਦ ਚ ਕਿਸ ਤਰ੍ਹਾਂ ਭੱਜ ਗਏ ਜਾਂ ਜਾਂ ਪੁਲਿਸ ਦੀ ਮਤਲਬ ਪੁਲਿਸ ਨੂੰ ਪੂਰੀ ਇਨਫੋਰਮੇਸ਼ਨ ਨਹੀਂ ਸੀ ਵੀ ਉਹਨਾਂ ਦਾ ਇੱਕ ਸੈਵਨ ਜੀ ਲੜਾਈ ਸਮਝ ਲਈ ਵੀ ਆਪ ਚ ਕੋਈ ਪੈਸਿਆਂ ਦਾ ਲੈਣ ਦੇਣ ਸੀ। ਉੱਥੇ ਆਪਾਂ ਜਨਰਲ ਜੀ ਗੱਲ ਕਰ ਦਿੰਦੇ ਆ ਵੀ ਚਲੋ ਜੀ ਅਸੀਂ ਵੀ ਆਉਣੇ ਆ ਮਗਰ, ਹੈ ਨਾ। ਪੁਲਿਸ ਤਾਂ ਫਿਰ ਇਸ ਵਾਰ ਵੀ ਚ ਰਹਿ ਗਈ ਨਾ, ਮਗਰੋਂ ਪਤਾ ਲੱਗਿਆ ਵੀ ਉਹ ਕਿਡਨੈਪ ਕਰਕੇ ਲੈ ਗਏ ਸੀ।